ਕੋਈ ਸ਼ੱਕ ਨਹੀਂ ਹੈ ਕਿ ਸਾਡੀ Punjab ਗਵਰਨਮੈਂਟ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ ਹੋਇਆ ਹੈ, ਲੇਕਿਨ ਇਹ ਥੋੜੇ ਜਿਹੇ ਇਸ ਤਰ੍ਹਾਂ ਦੇ ਕੇਸਿਸ ਫੜ ਕੇ ਜਾਂ ਉਹਨਾਂ ਦਾ ਮਕਾਨ ਢਾਹ ਕੇ ਮ- ਜਾਂ ਮਤਲਬ ਕਿ ਜੋ ਹੈ ਸਾਡਾ ਕੰਮ ਨਹੀਂ ਚੱਲਣਾ। ਮੈਂ ਮੋਦੀ college ਸੀ ਤਾਂ ਅਸੀਂ ਦੇਖਦੇ ਸੀ ਕਿ ਸਾਡੀ college ਦੇ ਪਿਛਵਾੜੇ ਦੇ ਵਿੱਚ ਬੈਨਾਡਰਿਲ ਇੱਕ ਉਹ ਆਉਂਦੀ ਸੀ ਕਫ ਸਿਰਪ, ਉਹਦੀਆਂ ਬੋਤਲਾਂ ਪਈਆਂ ਹੁੰਦੀਆਂ ਸੀ ਖਾਲੀਆਂ, ਆਇਓਡੈਕਸ ਵੀ ਖਾਂਦੇ ਸੀ ਲੋਕ।
ਹੂੰ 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 ਬਿਲਕੁਲ।
ਸਾਨੂੰ ਸੈਂਟਰਲ ਗਵਰਨਮੈਂਟ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ ਕੰਬਾਈਨ ਕਰਨਾ ਪਏਗਾ ਕੰਮ।
ਹੂੰ
ਨਸ਼ੇ ਜਿਹੜੇ ਹੈ ਉਹ Punjab ਵਿੱਚ ਨਹੀਂ ਬਣਦੇ, ਉਹ ਤੇ ਸਪਲਾਈ ਹੁੰਦੇ ਆ।
ਹੂੰ
ਤਾਂ ਸਪਲਾਈ ਚੇਨ ਨੂੰ ਵੀ ਰੋਕਣਾ ਪਊਗਾ, ਬੱਚਿਆਂ ਨੂੰ ਵੀ ਅਵੇਅਰ ਕਰਨਾ ਪਊਗਾ, from time to time seminar ਵੀ ਕਰਵਾਉਣੇ ਪੈਣਗੇ ਤੁਹਾਨੂੰ, ਸ਼ੋ ਕਾਲਜਾਂ ਵਿੱਚ ਵੀ ਜਾ ਕੇ, ਸਕੂਲਾਂ ਵਿੱਚ ਵੀ ਜਾ ਕੇ, ਤਾਂ ਹੀ ਅਸੀਂ ਇਹਦੇ ਵਿਰੁੱਧ ਕੁਝ ਕਾਮਯਾਬੀ ਕਰ ਸਕਦੇ ਹਾਂ।
ਕਿਤੇ ਨਾ ਕਿਤੇ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਅ, ਜਿਹੜਾ ਸਾਡਾ ਨੌਜਵਾਨ ਹੈ, ਇੱਕ ਬੱਚਾ, ਕਹਿੰਦੇ ਜਦੋਂ ਇੱਕ ਬੂਟਾ ਆਪਾਂ ਲਗਾਉਂਦੇ ਹਾਂ ਪਰਿਵਾਰ ਦੇ ਵਿੱਚ, ਆਪਣੇ ਘਰ ਦੇ ਵਿੱਚ ਬੂਟਾ ਵੱਡਾ ਹੁੰਦਾ, ਉਹਨੂੰ ਪਾਣੀ ਦਿੰਦੇ ਹਾਂ ਅਸੀਂ, ਉਹਨੂੰ ਇੱਕ ਅੱਛੇ ਮਾਹੌਲ ਦੇ ਵਿੱਚ ਰੱਖਦੇ ਹਾਂ। ਉਸੇ ਤਰ੍ਹਾਂ ਹੀ ਸਾਡੇ ਜਿਹੜੇ ਬੱਚੇ ਹੈ ਜਾਂ ਜਦੋਂ ਬੱਚੇ ਤੋਂ ਵੱਡੇ ਹੁੰਦੇ ਆ, ਉਹਦੀ ਜਿਹੜੀ ਸੁਸਾਇਟੀ ਹੈ, ਇਹਨਾਂ ਚੀਜ਼ਾਂ ਦਾ ਆਪਾਂ ਸ਼ੁਰੂ ਤੋਂ ਹੀ ਧਿਆਨ ਰੱਖਦੇ ਹਾਂ। ਪੜ੍ਹਾਈ ਦੇ ਵਿੱਚ ਵੀ ਜਿੱਦਾਂ ਤੁਸੀਂ ਦੱਸਿਆ ਵੀ ਅਕਾਦਮਿਕ ਤੌਰ ਤੇ ਜਾ ਕੇ ਵੀ ਸਰਕਾਰਾਂ ਨੂੰ ਅਵੇਅਰਨੈਸ ਦੇਣੀ ਚਾਹੀਦੀ ਹੈ ਵੀ ਅ, ਜਿਹੜੇ ਨੌਜਵਾਨ ਨੇ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਵੀ ਉਹਨਾਂ ਦਾ ਮਨ ਨਾ ਭਟਕੇ। ਪਰ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਜੇਕਰ ਗੱਲ ਕਰੀਏ, ਜਿਹੜੀ ਅਕੈ- ਸਾਡੀ ਅਕਾਦਮਿਕ, ਸਾਡੀ ਪੜ੍ਹਾਈ ਲਿਖਾਈ ਹੈ, ਉਹਦਾ ਬੜਾ ਅਹਿਮ ਵਿਸ਼ਾ ਹੈ ਵੀ ਤੁਸੀਂ ਕੀ ਸੁਝਾਅ ਦਿਓਗੇ ਵੀ ਉਹ ਕਿਹੜੇ ਵਿਸ਼ੇ ਵੱਲ ਜਾਣ ਜਾਂ ਆਪਣਾ ਜਿਹੜਾ ਦਿਮਾਗ ਹੈ ਆਪਣੇ ਮਾਨਸਿਕ ਤੌਰ ਤੇ ਉਹ ਅਕਾਦਮਿਕ ਅ, ਰੁਚੀਆਂ ਵੱਲ ਕਿਸ ਤਰ੍ਹਾਂ ਜਾਣ?
ਨਹੀਂ, ਮੈਂ ਤਾਂ ਇਹ ਹੁੰਦੀ ਹੈ ਵੀ ਸਕੂਲਾਂ ਦੇ ਵਿੱਚ ਵੀ ਤੇ ਕਾਲਜਾਂ ਦੇ ਵਿੱਚ ਵੀ ਇੱਕ ਹੁੰਦਾ ਵੀ ਆਪਾਂ ਯੂਨੀਵਰਸਿਟੀ ਦਾ ਜਾਂ ਬੋਰਡ ਦਾ ਕਰਿਕੂਲਮ ਹੈਗਾ, ਉਹਦੇ ਹਿਸਾਬ ਨਾਲ ਕੰਮ ਕਰੀ ਜਾਂਦੇ ਹਾਂ ਅਸੀਂ।
ਹੂੰ
ਬਸ ਸਾਰੇ ਟੀਚਰ ਵੀ ਅਸੀਂ ਇਹੀ ਸਮਝਦੇ ਹਾਂ ਵੀ ਸਾਡਾ ਤਾਂ ਕੰਮ ਸਿਰਫ ਸਿਲੇਬਸ ਖਤਮ ਕਰਨਾ ਹੈ।
ਬਿਲਕੁਲ।
ਜੇ ਸਾਡਾ ਟੀਚਰਸ ਸੁਸਾਇਟੀ ਦੇ ਵਿੱਚ ਆਪਣੀ ਡਿਊਟੀ ਨੂੰ ਸਮਝਣ ਲੱਗ ਜਾਏ ਤਾਂ ਉਹਦੇ ਮਤਲਬ ਉਹ ਬੱਚਿਆਂ ਨੂੰ ਅਵੇਅਰ ਕਰੇ, ਬੱਚ ਆਪਣੀ ਡਿਊਟੀ ਸਮਝੇ ਵੀ ਇਕੱਲਾ ਪੜ੍ਹਾਈ ਕਰਵਾ ਦੇਣਾ, ਡਿਗਰੀ ਦਿਲਵਾ ਦੇਣਾ is not enough.
ਹੂੰ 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 ਬਿਲਕੁਲ।
ਉਹਦੇ ਨਾਲ ਨਾਲ ਅਸੀਂ ਬੱਚੇ ਨੂੰ ਇੱਕ ਨਜ਼ਰ ਰੱਖੀਏ, ਅਸੀਂ ਵੀ ਬੱਚੇ ਨੂੰ ਨਜ਼ਰ ਰੱਖੀਏ। ਮੈਂ ਤਾਂ ਇਹ ਵੀ ਕਹਿਣਾ ਕੋਹਲੀ ਸਾਹਿਬ ਕਿ ਜਿਹੜੇ ਪੇਰੈਂਟਸ ਹੈ ਨਾ, ਉਹ ਵੀ ਬੱਚੇ ਦਾ ਬਿਹੇਵੀਅਰ ਸਟੱਡੀ ਕਰਨ।
ਹੂੰ
ਜਦੋਂ ਬੱਚੇ ਨੂੰ ਨਸ਼ੇ ਦੀ ਲਤ ਲੱਗਦੀ ਹੈ ਤਾਂ ਉਹਦਾ ਬਿਹੇਵੀਅਰ ਚੇਂਜ ਹੁੰਦਾ ਹੈ, ਸਾਈਕੋਲੋਜਿਸਟ ਤਾਂ ਇਹ ਕਹਿੰਦੇ ਆ। ਸਾਨੂੰ ਨਜ਼ਰ ਰੱਖਣੀ ਚਾਹੀਦੀ ਹੈ ਬੱਚਿਆਂ ਦੇ ਬਿਹੇਵੀਅਰ ਤੇ, ਸਾਡੇ ਟੀਚਰਸ ਨੂੰ ਵੀ, ਸਾਡੇ ਮਾਪਿਆਂ ਨੂੰ ਵੀ, ਵੀ ਇਹ ਬੱਚਾ ਕਿਸ ਪਾਸੇ ਜਾ ਰਿਹਾ ਹੈ।
ਹੂੰ
ਤੇ ਅਗਰ ਸ਼ੁਰੂ ਦੇ ਵਿੱਚ ਅਸੀਂ ਉਹਨਾਂ ਰੋਲ ਕਰ ਸਕੀਏ ਤਾਂ ਇਹ ਬੜੀ ਅੱਛੀ ਗੱਲ ਹੈ। ਬਾਕੀ ਇੱਕ ਗੱਲ ਮੈਂ ਹੋਰ ਵੀ ਦੱਸਦਾ, ਨਸ਼ਾ ਸਾਡੇ ਕਿਸੇ Punjab ਵਿੱਚ ਨਹੀਂ ਹੈ, ਸਾਡੇ Punjab ਨੂੰ ਤਾਂ ਇੱਕ ਬਦਨਾਮ ਕਰਨ ਦੀ ਪਤਾ ਨਹੀਂ ਮੁਹਿੰਮ ਜੀ ਚੱਲੀ ਹੋਈ ਹੈ।
ਹੂੰ
ਤੁਸੀਂ ਕੇਰਲਾ ਵਿੱਚ ਜਾਓ, ਤੁਸੀਂ ਕਰਨਾਟਕਾ ਵਿੱਚ ਜਾਓ, ਨਸ਼ਾ ਬੱਚੇ ਉੱਥੇ ਵੀ ਕਰਦੇ ਪਏ ਹੈ।
ਹੂੰ
ਬਟ ਸਾਨੂੰ ਕਿਉਂਕਿ ਅਸੀਂ ਅਖਬਾਰਾਂ 'ਚ ਆਪਣੇ ਅਖਬਾਰਾਂ, ਲੋਕਲ ਅਖਬਾਰ ਪੜ੍ਹ ਲੈਂਦੇ ਹਾਂ, ਤਾਂ ਅਸੀਂ Punjab ਨੂੰ ਬੜਾ ਹਾਈਲਾਈਟ ਕੀਤਾ ਹੋਇਆ ਹੈ।
ਹੂੰ ਹੂੰ
ਹਾਂ ਹੈਗਾ, ਨੋ ਡਾਊਟ, ਬਟ ਸਾਨੂੰ ਮਾਪਿਆਂ ਨੂੰ ਵੀ, ਪੰਚਾਇਤਾਂ ਨੂੰ ਵੀ, ਪਿੰਡਾਂ ਦੇ ਵਿੱਚ ਟੀਚਰਸ ਨੂੰ ਵੀ, ਪ੍ਰਿੰਸੀਪਲਾਂ ਨੂੰ ਵੀ ਰਲ ਕੇ ਕੰਮ ਕਰਨਾ ਪਏਗਾ। ਔਰ ਮੋਰ ਓਵਰ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਕੰਮ ਕਰਨਾ ਪਊਗਾ।
ਹੂੰ
ਪ੍ਰਸ਼ਾਸਨ ਦੇ ਵਿੱਚ ਤਾਂ ਕਹਿੰਦੇ ਪੁਲਿਸ ਵਾਲੇ ਵੀ ਨਾਲ ਇਨਵੋਲਵ ਹੁੰਦੇ ਆ।
ਮੋਸਟ ਆਫ the cases ਵਿੱਚ।
ਬਿਲਕੁਲ ਬਿਲਕੁਲ।
ਕੁਝ ਕੁਝ ਦਿਨ ਪਹਿਲਾਂ ਉਹ ਅਮਨ ਇੱਕ ਕੁੜੀ ਹੈ, ਉਹ ਕਾਂਸਟੇਬਲ ਹੈ, ਉਹ ਫੜੀ ਗਈ। ਅੱਜ ਇੰਟੈਲੀਜੈਂਸ ਇੰਸਪੈਕਟਰ ਪਕੜਿਆ ਗਿਆ ਡੇਢ ਕਿਲੋ ਹੈਰੋਇਨ ਦੇ ਨਾਲ।
ਹੂੰ
ਤਾਂ ਸਾਨੂੰ ਗਵਰਨਮੈਂਟ ਨੂੰ ਆਪਣੇ ਜਿਹੜਾ ਪ੍ਰਸ਼ਾਸਨ ਹੈ ਉਸ ਤੇ ਵੀ ਠੱਲ ਪਾਣੀ ਪਊਗੀ, ਐਵੇਂ ਨਹੀਂ ਕੰਮ ਹੁੰਦਾ।
ਬਿਲਕੁਲ ਡਾਕਟਰ ਸਾਹਿਬ ਵੀ ਬਿਲਕੁਲ ਡਾਕਟਰ ਸਾਹਿਬ, ਬੜੀ ਅੱਛੀ ਗੱਲ ਕਰ ਰਹੇ ਹੋ ਤੁਸੀਂ ਵੀ। ਜਿੱਦਾਂ ਤੁਸੀਂ ਨੌਜਵਾਨਾਂ ਦੀ ਗੱਲ ਕਰੀਏ, ਕਹਿੰਦੇ ਵੀ ਕੋਈ ਚੀਜ਼ ਜਦੋਂ ਸਮਾਜ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਵਿਕਦੀ ਹੈ ਤਾਂ ਜਿਹੜੇ ਜਦੋਂ ਖਰੀਦਦਾਰ ਹੋਣਗੇ ਤਾਂ ਹੀ ਵਿਕੇਗੀ। ਪਰ ਕਿਤੇ ਨਾ ਕਿਤੇ ਬੜੀ ਅੱਛੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ ਵੀ ਜਿੱਦਾਂ ਕਾਲਜਾਂ ਦੇ ਵਿੱਚ ਅਸੀਂ ਦੇਖਿਆ ਵੀ ਜਿਹੜੇ ਸਾਡੇ ਟੀਚਰ ਨੇ ਜਾਂ ਅਧਿਆਪਕ ਨੇ ਜਾਂ ਜਿਹੜੇ ਉੱਥੋਂ ਦੇ ਮੈਨੇਜਮੈਂਟ ਨੇ, ਉਹਨਾਂ ਦਾ ਵੀ ਜਿਹੜਾ ਇੱਕ ਰੁਚੀ ਹੋਣਾ ਬੜਾ ਜ਼ਰੂਰੀ ਹੈ ਤਾਂ ਕਿ ਆਪਣੇ ਬੱਚੇ ਵੱਲ ਧਿਆਨ ਦੇਣ। ਸਿਰਫ ਇਹ ਨਹੀਂ ਵੀ ਆਪਣੀ ਉਹ ਨੌਕਰੀ ਕਰ ਰਹੇ ਆ, ਉੱਥੇ ਡਿਊਟੀ ਟਾਈਮ ਟਪਾ ਰਹੇ ਆ ਜਾਂ ਆਪਣੇ ਬੱਚਿਆਂ ਨੂੰ ਠੀਕ ਹੈ ਉੱਥੇ ਪੜ੍ਹਾਉਣ ਆਉਂਦੇ ਆ। ਉਹ ਬੱਚਿਆਂ ਨੂੰ ਇੱਕ ਪੇਰੈਂਟਸ ਬਣ ਕੇ, ਟੀਚਰ ਦੇ ਨਾਲ ਨਾਲ ਪੇਰੈਂਟਸ ਬਣ ਕੇ ਵੀ ਡੀਲ ਕਰਨ ਤਾਂ ਕਿ ਬੱਚਿਆਂ ਬਾਰੇ ਪਤਾ ਲੱਗੇ। ਇੱਕ ਚੀਜ਼ ਹੋਰ ਵੀ ਹੈ ਡਾਕਟਰ ਸਾਹਿਬ, ਜਿੱਦਾਂ ਜਿਹੜਾ ਨਸ਼ੇ ਕਰਨ ਦਾ ਇੱਕ ਵੱਡਾ ਕਾਰਨ ਸਟ੍ਰੈਸ ਵੀ ਹੋ ਜਾਂਦਾ ਕਿਤੇ ਨਾ ਕਿਤੇ। ਜਿੱਦਾਂ ਪੇਰੈਂਟਸ ਦੀ ਗੱਲ ਕਰੀਏ, ਇੱਕ ਬੱਚੇ ਨੇ ਵਿਸ਼ਾ ਜਦੋਂ ਚੁਣਨਾ ਹੁੰਦਾ ਤਾਂ ਵਿਸ਼ੇ ਦੀ ਚੋਣ ਵੇਲੇ ਪੇਰੈਂਟਸ ਦਾ ਕੁਝ ਡਿਸੀਜਨ ਜਦੋਂ ਕਿਤੇ ਗਲਤ ਹੋ ਜਾਂਦਾ ਹੈ ਜਾਂ ਬੱਚੇ ਦਾ ਇੰਟਰਸਟ ਕਿਤੇ ਹੋਰ ਹੁੰਦਾ ਹੈ, ਪੇਰੈਂਟਸ ਉਹਨੂੰ ਕਿਤੇ ਹੋਰ ਮਤਲਬ ਕਰਦਾ। ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਵੀ ਗੈਪ ਸਮਝਦੇ ਹੋ ਵੀ ਜਿਹੜਾ ਬੱਚਾ ਸਟ੍ਰੈਸ 'ਤੇ ਚਲਾ ਜਾਂਦਾ, ਸਟ੍ਰੈਸ ਤੋਂ ਬਾਅਦ ਫਿਰ ਉਹ ਮਾੜੀ ਸੁਸਾਇਟੀ ਜਾਂ ਫਿਰ ਨਸ਼ਿਆਂ 'ਚ ਪੈ ਜਾਂਦਾ।
ਇਹ ਬਿਲਕੁਲ ਠੀਕ ਗੱਲ ਹੈ। ਮੈਂ ਤਾਂ ਆਪਣੇ ਚਾਲੀ ਸਾਲ ਦੇ ਕੈਰੀਅਰ ਦੇ ਵਿੱਚ ਕਦੀ ਵੀ ਬੱਚਿਆਂ ਨੂੰ ਸਿਰਫ ਬੁਕਿਸ਼ ਨੌਲੇਜ ਤੇ ਨਹੀਂ ਕਿਹਾ। ਮੈਂ ਕਹਿੰਦਾ ਵੀ ਜਿਹੜੇ ਪਾਸੇ ਤੁਹਾਡਾ ਇੰਟਰਸਟ ਹੈ, ਚਲੋ ਇੱਕ ਨੇ ਬੀਕਾਮ, ਬੱਚਿਆਂ ਨੇ ਪੇਰੈਂਟਸ ਨੇ ਕਹਿਤਾ ਬੀਕਾਮ ਕਰਨੀ ਹੈ, ਬੀਕਾਮ ਦੇ ਨਾਲ ਨਾਲ ਬੱਚੇ ਦਾ ਕਿਸੇ ਪਾਸੇ ਇੰਟਰਸਟ ਹੈ ਜਾਂ ਅੱਜ ਕੱਲ੍ਹ ਤਾਂ ਇੰਟਰਡਿਸਪਲਿਨਰੀ ਅਪਰੋਚ ਹੋ ਗਈ, ਤਾਂ ਉਸ ਬੱਚੇ ਨੂੰ ਪੇਰੈਂਟਸ ਨੂੰ ਐਨਕਰੇਜ ਕਰਨਾ ਚਾਹੀਦਾ ਹੈ, ਬੱਚੇ ਜਿਹੜੇ ਪਾਸੇ ਤੇਰਾ ਇੰਟਰਸਟ ਹੈਗਾ ਤੂੰ ਉਸੇ ਪਾਸੇ ਮਤਲਬ ਕਿ ਜੋ ਹੈ ਧਿਆਨ ਦੇ, ਕੋਈ ਗੱਲ ਨਹੀਂ ਹੈ, ਡਿਗਰੀ ਤਾਂ ਹੋ ਜਾਏਗੀ, ਬੀਏ ਦੀ ਵੀ ਹੋ ਜਾਏਗੀ, ਬੀਕਾਮ ਦੀ ਵੀ ਹੋ ਜਾਏਗੀ, ਠੀਕ ਹੈ, ਬੀਐਡ ਵੀ ਹੋ ਜਾਏਗੀ।
ਹੂੰ ਬਿਲਕੁਲ।
ਬਾਕੀ ਤੁਹਾਡਾ ਇੰਟਰਸਟ ਹੋ ਸਕਦਾ ਕਿਸੇ ਬੱਚੇ ਦਾ ਫੋਟੋਗ੍ਰਾਫੀ ਵੱਲ ਬੜਾ ਇੰਟਰਸਟ ਹੋਵੇ, ਹੋ ਸਕਦਾ ਕਿਸੇ ਬੱਚੇ ਦਾ ਪੇਂਟਿੰਗ ਵੱਲ ਬੜਾ ਇੰਟਰਸਟ ਹੋਵੇ, ਤਾਂ ਉਹਨੂੰ ਡਿਗਰੀ ਦੇ ਨਾਲ ਨਾਲ ਇਸ ਤਰ੍ਹਾਂ ਦੇ ਸ਼ੌਂਕ ਵੀ, ਸ਼ੌਂਕ ਦੇ ਤੌਰ ਤੇ ਸ਼ਾਇਦ ਉਹ ਉਹਦਾ ਪ੍ਰੋਫੈਸ਼ਨ ਬਣ ਜਾਣ ਲੇਟਰ ਸਟੇਜ ਤੇ।
ਹੂੰ ਬਿਲਕੁਲ। ਹੂੰ ਹੂੰ
ਮੈਂ ਆਪਣੇ ਬੀਕਾਮ ਦੇ ਬੱਚਿਆਂ ਨੂੰ ਕਹਿੰਦਾ ਬਈ ਤੁਸੀਂ ਸਟਾਕ ਮਾਰਕੀਟ ਦੇ ਵਿੱਚ ਥੋੜਾ ਸਾ ਇੰਟਰਸਟ ਲੈ ਕੇ ਦੇਖੋ, ਔਰ ਜਿਹੜੇ ਵੀ ਸਟਾਕ ਮਾਰਕੀਟ ਦੇ ਵਿੱਚ ਵੱਡੇ ਵੱਡੇ ਇਨਵੈਸਟਰਸ ਹੋਏ ਆ, ਅੱਜ ਬੜੇ ਕਰੋੜਪਤੀ ਬਣੇ ਬੈਠੇ ਆ, ਉਹਨਾਂ ਨੇ ਸਟਾਰਟ ਵੀ ਜ਼ੀਰੋ ਤੋਂ ਸਟਾਰਟ ਕੀਤਾ ਸੀ, ਪੰਜ ਪੰਜ ਸੌ ਰੁਪਏ ਤੋਂ ਵੀ ਸਟਾਰਟ ਕੀਤਾ ਹੋਇਆ।
ਹੂੰ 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 ਹੂੰ
ਤਾਂ ਮੈਂ ਕਹਿੰਦਾ ਵੀ ਜਿਹੜੇ ਸਾਡੇ students ਹੈਗੇ ਆ ਉਹ ਕਿਸੇ ਵੀ ਪਾਸੇ ਕੋਈ ਆਪਣੀ ਡਿਗਰੀ ਦੇ ਨਾਲ ਨਾਲ ਕਿਸੇ ਪਾਸੇ ਰੁਝਾਨ ਰੱਖਣ, ਚਾਹੇ ਉਹ ਸਟਾਕ ਮਾਰਕੀਟ ਵਾਲਾ ਹੈ, ਚਾਹੇ ਉਹ ਮਾਰਕੀਟਿੰਗ ਵਾਲਾ ਹੈ, ਚਾਹੇ ਉਹਨਾਂ ਦਾ ਪ੍ਰੋਫੈਸ਼ਨ ਫੋਟੋਗ੍ਰਾਫੀ ਵਾਲਾ ਹੈ, ਚਾਹੇ ਜਿਵੇਂ ਬੀਏ ਦੇ ਸਟੂਡੈਂਟ ਹੈ, ਕੁਕਿੰਗ ਵੱਲ ਬੱਚੇ ਸਾਡੀ ਕੁੜੀਆਂ ਬੜਾ ਇੰਟਰਸਟ ਲੈਂਦੀਆਂ ਕਈ ਵਾਰੀ, ਮਤਲਬ ਬੇਕਰੀ ਵੱਲ, bakery the is a good business, cooking is a good business.
ਹੂੰ ਹੂੰ ਬਿਲਕੁਲ ਬਿਲਕੁਲ
ਤਾਂ ਇਸ ਤਰ੍ਹਾਂ ਹੀ ਬੱਚੇ ਜਿਹੜੇ ਸਾਡੇ ਬੀਏ ਦੇ ਵਿੱਚ ਆਉਂਦੇ ਆ, ਅਸੀਂ ਤਾਂ ਉਹਨਾਂ ਨੂੰ ਗਾਈਡ ਕਰਦੇ ਹਾਂ ਇਸ ਗੱਲ ਦੀਆਂ, ਬੀਕਾਮ ਦੇ ਵਿੱਚ ਵੀ ਗਾਈਡ ਕਰਦੇ ਆ ਵੀ ਤੁਸੀਂ ਕਿਹੜੇ ਕਿਹੜੇ ਪਾਸੇ ਡਿਗਰੀ ਦੇ ਨਾਲ ਨਾਲ ਆਪਣਾ ਰੁਝਾਨ ਰੱਖੋ।
ਬਿਲਕੁਲ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਵੀ ਹੈ। ਬਿਲਕੁਲ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਆ ਆਖਰ ਦੇ ਵਿੱਚ ਵੀ ਜਿੱਦਾਂ ਬੱਚਿਆਂ ਦੀ ਆਪਾਂ ਬਹੁਤ ਅੱਛੀਆਂ ਗੱਲਾਂ ਕੀਤੀਆਂ ਵੀ ਜਿੱਦਾਂ ਨਸ਼ਿਆਂ ਦੀ ਗੱਲ ਕੀਤੀ ਵੀ ਜਿਹੜੀ ਨੌਜਵਾਨ ਪੀੜ੍ਹੀ ਸਾਡੀ ਜਿਹੜੀ ਨਸ਼ਿਆਂ ਵੱਲ ਤੁਰੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਕੋਸ਼ਿਸ਼ ਕਰ ਰਹੀਆਂ ਨੇ। ਪਹਿਲਾਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਵੀ ਬੜੀ ਕੋਸ਼ਿਸ਼ ਕੀਤੀ, ਪਰ ਜਿੱਥੇ ਤੱਕ ਸਮਝਣ ਦੀ ਲੋੜ ਸੀ ਵੀ ਸਾਨੂੰ ਆਪਣੀ ਬੁਨਿਆਦ ਜਿਹੜੀ ਹੈ, ਬੇਸਿਕ ਜਿਹੜੀ ਚੀਜ਼ ਸੀਗੀ, ਉੱਥੋਂ ਹੀ ਆਪਣਾ ਸੁਧਾਰ ਕਰਨ ਦੀ ਲੋੜ ਹੈ, ਜੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਜੇ ਸੁਧਾਰ ਕਰਦੇ ਹਾਂ। ਪਰ ਡਾਕਟਰ ਸਾਹਿਬ, ਇੱਕ ਚੀਜ਼ ਅਹਿਮ ਆਖਰੀ ਸਵਾਲ ਹੈ ਵੀ ਜਿੱਦਾਂ ਅਸੀਂ ਵਿੱਦਿਅਕ ਤੌਰ ਤੇ ਦੇਖੀਏ, ਪੜ੍ਹਾਈ ਦੀ ਜਿਹੜੀ ਆਪਾਂ ਇੱਕ ਵਿੱਦਿਆ ਜਿਸ ਨੂੰ ਕਹਿੰਦੇ ਆ ਵੀ ਆਪਾਂ ਇੱਕ ਜਦੋਂ ਬੱਚਾ ਪੜ੍ਹ ਲਿਖ ਜਾਂਦਾ ਤਾਂ ਉਹਨੂੰ ਇੱਕ ਅੱਛੇ ਸਮਾਜ ਵਿੱਚ ਵਿਚਰਨ ਦਾ, ਸਮਾਜ ਵਿੱਚ ਜਾਣ ਦਾ, ਸਮਾਜ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ, ਮਾੜੇ ਚੰਗੇ ਦਾ ਪਤਾ ਲੱਗਦਾ। ਤਾਂ ਆਪਾਂ ਹੋਰ ਕੀ ਇੰਪਰੂਵਮੈਂਟ ਕਰ ਸਕਦੇ ਹਾਂ ਵੀ ਜੇਕਰ ਬੱਚਾ ਮਾਨਸਿਕ ਤੌਰ ਤੇ ਮਜ਼ਬੂਤ ਹੋਏ ਔਰ ਮਾੜੀ ਸੁਸਾਇਟੀ ਤੋਂ ਬਚੇ ਤੇ ਨਸ਼ਿਆਂ ਤੋਂ ਦੂਰ ਰਹੇ?
ਮੈਂ ਤਾਂ ਕਈ ਵਾਰੀ ਕਹਿੰਦਾ ਹੁੰਦਾ, ਅਸੀਂ ਕਾਮਰਸ ਪੜ੍ਹਾ ਕੇ ਨਾ ਕਮਰਸ਼ੀਅਲ ਮੈਨ ਪੈਦਾ ਕਰ ਰਹੇ ਹਾਂ, ਲੇਕਿਨ ਇੱਕ ਅੱਛੇ ਟੀਚਰ ਦੀ ਇਹ ਨਿਸ਼ਾਨੀ ਹੈ ਕਿ ਉਹਨੂੰ ਇੱਕ ਚੰਗਾ ਹਿਊਮਨ ਬੀਇੰਗ ਵੀ ਬਣਾਵੇ।
ਹੂੰ ਬਿਲਕੁਲ।
ਇਹ ਬਹੁਤ ਜ਼ਰੂਰੀ ਗੱਲ ਹੈ। ਅਸੀਂ ਤਾਂ ਆਪਣੇ ਕੈਰੀਅਰ ਦੇ ਦੌਰਾਨ ਹਰ ਬੱਚੇ ਨੂੰ ਇਸ ਤਰ੍ਹਾਂ ਦਾ ਮੋਰਲੀ ਸਟਰੋਂਗ ਬਣਾਉਂਦੇ ਰਹੇ ਹਾਂ।
ਹੂੰ
ਮੈਂ ਤੁਹਾਨੂੰ ਦੱਸਾਂ ਵੀ ਮੇਰੇ ਕੋਲ ਬਹੁਤ ਵੱਡੇ ਹਾਈ ਅਫੀਸ਼ੀਅਲ ਦਾ ਬੱਚਾ ਕਿਸੇ ਨਸ਼ੇ ਵੱਲ ਲੱਗ ਗਿਆ, ਉਹ ਮੇਰੇ ਕੋਲ ਆਏ ਤੇ ਮੇਰੇ ਕੋਲ ਉਹਨਾਂ ਨੇ ਗੱਲ ਕੀਤੀ, ਫਿਰ ਮੈਂ ਉਹਨਾਂ ਨੂੰ ਥੋੜਾ ਜਿਹਾ ਪੜ੍ਹਾਇਆ ਤੇ ਉਹਨਾਂ ਦੀ ਕਾਉਂਸਲਿੰਗ ਕੀਤੀ ਔਰ ਲਗਾਤਾਰ he remain in touch with me. ਬਾਅਦ ਵਿੱਚ ਉਹ ਡੀਐਸਪੀ ਵੀ ਸਿਲੈਕਟ ਹੋਇਆ ਮੁੰਡਾ।
ਹੂੰ
ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਸਿਰਫ ਡਿਗਰੀ ਦੇ ਦਈਏ ਅਸੀਂ, ਉਹਦੀ ਗੱਲ ਨਹੀਂ ਬਣਦੀ। ਅਸੀਂ ਬੱਚੇ ਨੂੰ ਮੋਰਲੀ ਵੀ ਸਟਰੋਂਗ ਕਰੀਏ, ਉਹਦਾ ਇੰਟਰਸਟ ਵੀ ਵਾਚ ਕਰੀਏ ਤੇ ਉਹਨਾਂ ਨੂੰ ਆਪਣੀ ਮੋਰਲ ਸਿੱਖਿਆ ਵੀ ਨਾਲ ਦਈਏ। ਇਹ ਬਹੁਤ ਜ਼ਰੂਰੀ ਗੱਲ ਹੈ, ਇਹ ਟੀਚਰ ਦੀ ਡਿਊਟੀ ਹੈ।
ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਸੋ ਬੜੀ ਅੱਛੀ ਜਾਣਕਾਰੀ ਜਿਹੜੀ ਅੱਜ ਇਹਨਾਂ ਨੇ ਦਿੱਤੀ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿੱਥੇ ਅਸੀਂ ਹਮੇਸ਼ਾ ਹੀ ਕਹਿੰਦੇ ਵੀ ਕੁਝ ਸਿਆਸੀ ਲੋਕਾਂ ਦੇ ਵਿੱਚ ਹਮੇਸ਼ਾ ਇੱਕ ਬਿਆਨ ਹੁੰਦਾ ਵੀ ਜੇਕਰ ਸਾਡਾ ਅਸੀਂ Punjab ਨੂੰ ਰੰਗਲਾ ਬਣਾਉਣਾ ਹੈ, Punjab ਨੂੰ ਖੁਸ਼ਹਾਲ ਬਣਾਉਣਾ ਹੈ, ਪਰ ਇਹ ਸਿਰਫ ਗੱਲਾਂ ਦੇ ਵਿੱਚ ਨਹੀਂ, ਗੱਲਾਂ ਦੇ ਵਿੱਚ ਆ ਕੇ ਆਪਾਂ ਇੱਕ ਬਿਆਨ ਦਿੱਤਾ, ਲੋਕਾਂ ਦੇ ਵਿੱਚ ਰੁਚੀ ਬਣਾਈ ਜਾਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਤੀ, ਪਰ ਪ੍ਰੈਕਟੀਕਲ ਤੌਰ ਤੇ ਜੇਕਰ ਦੇਖੀਏ ਤਾਂ ਕੋਈ ਵੀ ਨੌਜਵਾਨ ਹੈ, ਜੇਕਰ ਅੱਜ ਸਾਡੇ ਬੱਚੇ ਕਿਸੇ ਜਗ੍ਹਾ ਤੇ ਜਾ ਕੇ ਪੜ੍ਹਾਈ ਲਿਖਾਈ ਕਰ ਰਹੇ ਹੈ, ਜੇਕਰ ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹਾਂ ਵੀ ਉਹ ਕਿੱਥੇ ਜਾ ਰਹੇ ਹੈ, ਕਿਉਂ ਜਾ ਰਹੇ ਹੈ, ਕਿਹਨੂੰ ਮਿਲਦੇ ਹੈ, ਤਾਂ ਅਸੀਂ ਆਪਣੇ ਪੂਰੇ Punjab ਦੇ ਜਿਹੜੀ ਨੌਜਵਾਨੀ ਹੈ ਸਾਡੀ ਜਾਂ Punjab ਦਾ ਜਿਹੜਾ ਸਾਡਾ ਸਮਾਜ ਹੈ, ਜੇਕਰ ਅਸੀਂ ਐਡਮਿਨਿਸਟ੍ਰੇਸ਼ਨ ਤੌਰ ਤੇ ਜੇਕਰ ਕਿਸੇ ਸਕੂਲ college 'ਚ ਜੌਬ ਕਰ ਰਹੇ ਹਾਂ, ਐਜ਼ ਏ ਟੀਚਰ ਬਣ ਕੇ ਜੌਬ ਕਰ ਰਹੇ ਹਾਂ, ਤਾਂ ਟੀਚਰਾਂ ਦਾ ਬੜਾ ਵੱਡਾ ਇੱਕ ਅਹਿਮ ਰੋਲ ਹੁੰਦਾ ਹੈ ਬੱਚੇ ਦੀ ਜਿਹੜੀ ਬੁਨਿਆਦ ਨੂੰ ਮਜ਼ਬੂਤ ਕਰਨ ਦੇ ਵਿੱਚ। ਉਸ ਬੁਨਿਆਦ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ, ਨਸ਼ੇ ਦੀ ਜੇਕਰ ਗੱਲ ਕਰ ਲਈਏ ਤਾਂ ਨਸ਼ਾ ਜਿਹੜਾ ਇੱਕ ਐਸਾ ਕੋਹੜ ਮੈਂ ਕਹੂੰਗਾ ਵੀ ਕੋਹੜ ਹੈ ਵੀ ਜਿਹੜਾ ਤੁਹਾਡੇ ਜ਼ਿੰਦਗੀ ਨੂੰ ਖਰਾਬ ਕਰਕੇ ਰੱਖ ਦਿੰਦਾ, ਪਰ ਕਿਤੇ ਨਾ ਕਿਤੇ ਅਸੀਂ ਆਪ ਅਵੇਅਰ ਹੋਈਏ। ਬੜੀ ਅੱਛੀ ਡਾਕਟਰ ਸਾਹਿਬ ਨੇ ਗੱਲ ਦੱਸੀ ਵੀ college ਅਦਾਰਿਆਂ ਦੇ ਵਿੱਚ ਜਿਹੜੀ ਮੈਨੇਜਮੈਂਟ ਹੈ ਜਾਂ college ਦੇ ਟੀਚਰ ਨੇ, ਉਹ ਆਪਣੇ ਬੱਚੇ ਸਮਝ ਕੇ ਉਹਨਾਂ ਦਾ ਧਿਆਨ ਰੱਖਣ, ਨਾ ਕਿ ਇੱਕ ਸਿਰਫ ਉੱਥੇ ਤੁਸੀਂ ਨੌਕਰੀ ਕਰਨ ਜਾ ਰਹੇ ਹੋ, ਇੱਕ ਜ਼ਿੰਮੇਵਾਰੀ ਨਿਭਾ ਰਹੇ ਹੋ, ਪਰ ਤੁਹਾਡੀ ਜ਼ਿੰਮੇਵਾਰੀ ਸਮਾਜ ਪ੍ਰਤੀ ਵੀ ਹੈ ਤੇ ਹਰ ਉਸ ਸਮਾਜ ਦੇ ਵਿੱਚ ਨੌਜਵਾਨ ਪ੍ਰਤੀ ਵੀ, ਕਿਉਂਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਹੀ ਸਾਡੇ ਦੇਸ਼ ਦੀ, ਸਾਡੇ Punjab ਦੀ ਖੁਸ਼ਹਾਲੀ ਦਾ ਵੱਡਾ ਕਾਰਨ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਅੱਜ ਸਾਡੇ ਨਾਲ ਤੁਸੀਂ ਜੁੜੇ ਸਟੂਡੀਓ ਦੇ ਵਿੱਚ।
thank you ਜੀ, Thank you very much.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।